ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਉਧਾਰ ਕਰਦੇ ਹੋਏ ਸੁਲਤਾਨਪੁਰ ਲੋਧੀ ਤੋਂ ਜਾ ਰਹੇ ਸਨ, ਤਾਂ ਉਹਨਾਂ ਨੂੰ ਕਿਸੇ ਪਿਆਰੇ ਦੀ ਤਾਂਘ ਲੱਗੀ ਹੋਈ ਸੀ ਗੁਰੂ ਮਹਾਰਾਜ ਨੂੰ ਮਿਲਣ ਦੀ। ਤਾਂ ਉਹਨਾਂ ਦੇ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਜਿਵੇਂ ਕਿ ਉਹਨਾਂ ਦਾ ਕੋਈ ਪਿਆਰਾ ਉਹਨਾਂ ਦਾ ਪਿਆਰਾ ਉਹਨਾਂ ਨੂੰ ਯਾਦ ਕਰ ਰਿਹਾ ਹੋਵੇ। ਮਹਾਰਾਜ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਚੱਲਣਾ ਹੈ ਆਪਾਂ। ਤਾਂ ਮਰਦਾਨੇ ਨੇ ਕਿਹਾ, ਮਹਾਰਾਜ, ਕਿੱਥੇ ਚੱਲਣਾ ਹੈ? ਮਹਾਰਾਜ ਕਹਿੰਦੇ, ਮਰਦਾਨਿਆ, ਨਿਰੰਕਾਰ ਦਾ ਹੁਕਮ ਆਇਆ ਹੈ, ਕੋਈ ਵਿਰੰਜੂ ਦੀ ਆਵਾਜ਼ ਆ ਰਹੀ ਹੈ, ਕਿਸੇ ਪਿਆਰੇ ਦੀ ਆਵਾਜ਼ ਆ ਰਹੀ ਹੈ, ਕਿਸੇ ਪਿਆਰੇ ਦੇ ਅੰਦਰ ਦਰਸ਼ਨਾਂ ਦੀ ਤੜਫ ਤੜਫ ਲੱਗੀ ਹੋਈ ਹੈ। ਮਰਦਾਨਾ ਕਹਿੰਦਾ, ਪਾਤਸ਼ਾਹ, ਕਿੰਨੀ ਕੁ ਦੂਰ ਹੈ? ਕਹਿੰਦੇ, ਇੱਥੋਂ ਸਤਾਰਾਂ ਕੁ ਦਿਨਾਂ ਦਾ ਰਸਤਾ ਹੈ। ਪਾਤਸ਼ਾਹ, ਐਸਾ ਵਡਭਾਗਾ ਕੌਣ ਹੈ ਜਿਹੜਾ ਆਪ ਦੇ ਹਿਰਦੇ ਦੇ ਅੰਦਰ ਧੂਹ ਪਾ ਰਿਹਾ ਹੈ? ਕਹਿੰਦੇ, ਮਰਦਾਨਿਆ, ਉਹ ਸਾਨੂੰ ਨਹੀਂ ਜਾਣਦਾ, ਅਸੀਂ ਉਹਨੂੰ ਜਾਣਦੇ ਹਾਂ, ਕਿੰਨਿਆਂ ਜਨਮਾਂ ਜਾਣਦਾ ਹਾਂ, ਹਰ ਵਾਰੀ ਖਿੱਚ ਪਾਉਂਦਾ ਹੈ, ਪਰ ਉਸ ਨੂੰ ਅਜੇ ਤੱਕ ਖੈਰ ਨਹੀਂ ਮਿਲੀ। ਇਹ ਪਪੀਹਾ ਪ੍ਰੀਹੂ ਪ੍ਰੀਹੂ ਦੀ ਆਵਾਜ਼ ਕਰਦਾ ਹੈ, ਤਾਂ ਵਸ ਹੈ ਗੁਰੂ ਜੀ ਦੇ ਕਿ ਬੱਦਲ ਭੇਜੇ ਤੇ ਬੂੰਦਾਂ ਬਰਸਣ, ਤੇ ਇੱਕ ਬੂੰਦ ਕੋਈ ਭਾਗਾਂ ਵਾਲੀ ਵਰਸੇ ਜਿਹੜੀ ਉਹਦੇ ਸਿਰ ਦੇ ਉੱਤੋਂ ਹੋ ਕੇ ਅੰਦਰ ਚਲੀ ਜਾਵੇ ਤੇ ਉਹ ਪਿਆਸ ਬੁਝਾ ਦੇਵੇ। ਇਹ ਭਾਗਾਂ ਦੀ ਖੇਡ ਹੈ। ਸਮੁੰਦਰ ਭਰ ਜਾਂਦੇ ਨੇ, ਉਛਲ ਜਾਂਦੇ ਨੇ, ਪਾਣੀ ਉਛਲ ਕੇ ਰਸਤੇ ਤੋੜ ਦਿੰਦਾ ਹੈ, ਲੇਕਿਨ ਪਪੀਹਾ ਫੇਰ ਪਿਆਸੇ ਦਾ ਪਿਆਸਾ ਰਹਿ ਜਾਂਦਾ ਹੈ। ਕਹਿੰਦੇ, ਮਰਦਾਨਿਆ, ਅੰਮ੍ਰਿਤ ਵਰਸ ਰਿਹਾ ਹੈ ਸਾਰੇ, ਅਜੇ ਜਗਿਆਸੂ ਦੇ ਮਨ ਦੀ ਜੋ ਇੱਛਾ ਹੈ ਉਹ ਪੂਰੀ ਨਹੀਂ ਹੋਈ। ਚੱਲ ਮਰਦਾਨਿਆ, ਪਹਿਲੀ ਯਾਤਰਾ ਆਪਾਂ ਇੱਥੋਂ ਹੀ ਸ਼ੁਰੂ ਕਰੀਏ। ਮਰਦਾਨੇ ਦਾ ਖਿਆਲ ਸੀ ਕਿ ਕੋਈ ਅਮੀਰ ਬੰਦਾ ਹੋਏਗਾ। ਸਤਾਰਾਂ ਦਿਨ ਸਤਾਰਾਂ ਰਾਤਾਂ ਤੁਰਦੇ ਤੁਰਦੇ ਜਦੋਂ ਆਪ ਮਹਾਰਾਜ ਸੈਦਪੁਰ ਪਹੁੰਚ ਗਏ, ਇੱਕ ਕੱਚਾ ਕੋਠਾ ਹੈ, ਲੱਕੜੀ ਦਾ ਅਣਘੜ ਜਿਹਾ ਦਰਵਾਜ਼ਾ ਲੱਗਿਆ ਹੋਇਆ ਹੈ, ਮੂਹਰੇ ਵਿਹੜਾ ਹੈ, ਵਿਹੜੇ ਦੇ ਅੱਗੇ ਫਿਰ ਇੱਕ ਦਰਵਾਜ਼ਾ ਲੱਗਿਆ ਹੋਇਆ ਹੈ। ਉੱਥੇ ਖੜ੍ਹ ਕੇ ਦੁਨੀਆ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਵਾਜ਼ ਦਿੰਦੇ ਨੇ, ਭਾਈ ਲਾਲੋ, ਭਾਈ ਲਾਲੋ। ਆਵਾਜ਼ ਕੀ ਸੀ, ਹਿਰਦੇ ਵਿੱਚੋਂ ਹੀ ਹਿਰਦੇ ਵਿੱਚੋਂ ਦੀ ਲੰਘ ਗਈ ਹੋਵੇ, ਚੀਰ ਗਈ, ਕੰਨਾਂ ਵਿੱਚੋਂ ਹੋ ਕੇ ਸੁਣਨ ਵਾਲਿਆਂ ਦੇ ਹਿਰਦੇ ਨੂੰ ਮਸਤ ਕਰ ਗਈ। ਐਸੀ ਮਿੱਠੀ ਆਵਾਜ਼ ਕਦੇ ਜ਼ਿੰਦਗੀ ਭਰ ਤਾਂ ਕੀ ਕਿੰਨੀਆਂ ਜਨਮਾਂ ਤੋਂ ਹੀ ਨਹੀਂ ਸੁਣੀ। ਪਿਆਰ ਦਾ ਸੁਨੇਹਾ। ਭਾਈ ਲਾਲੋ ਹੈਰਾਨ ਹੋ ਗਿਆ, ਐਡੀ ਪਿਆਰੀ ਆਵਾਜ਼। ਕਾਹਲੀ ਨਾਲ ਉੱਠ ਕੇ ਗਿਆ, ਦੇਖਿਆ ਕਿ ਸਾਧੂ ਦੇ ਭੇਸ ਵਿੱਚ ਤਿੰਨ ਪ੍ਰੇਮੀ ਖੜ੍ਹੇ ਹਨ। ਆਦਰ ਦਿੱਤਾ, ਸਤਿਕਾਰ ਦੇ ਨਾਲ ਅੰਦਰ ਲੈ ਗਿਆ। ਛੇਤੀ ਜਿਹੀ ਪੰਘੂੜੀ ਲਿਆਂਦੀ, ਉਹਦੇ ਉੱਤੇ ਬੈਠਣ ਵਾਸਤੇ ਬੇਨਤੀ ਕੀਤੀ। ਆਪ ਇੱਕ ਪਾਸੇ ਬਹਿ ਜਾਂਦੇ ਹਨ। ਕਹਿਣ ਲੱਗਿਆ, ਪਾਤਸ਼ਾਹ, ਮੈਂ ਪਛਾਣਿਆ ਨਹੀਂ, ਮੇਰੀ ਗੁਸਤਾਖੀ ਮਾਫ਼ ਕਰਨਾ। ਮੈਂ ਅੰਦਾਜ਼ਾ ਲਾ ਰਿਹਾ ਹਾਂ, ਜਦੋਂ ਤੋਂ ਆਪ ਦੇ ਦਰਸ਼ਨ ਕੀਤੇ ਆ, ਮੈਨੂੰ ਸੋਹਣੇ ਸੋਹਣੇ ਲੱਗ ਰਹੇ ਹੋ, ਆਪਣੇ ਆਪਣੇ ਲੱਗ ਰਹੇ ਹੋ। ਲੱਗਦਾ ਇਉਂ ਹੈ ਕਿ ਜਨਮਾਂ ਜਨਮਾਂਤਰਾਂ ਤੋਂ ਆਪ ਦੇ ਦਰਸ਼ਨ ਦੀ ਲੋਚ ਮੇਰੇ ਅੰਦਰ ਸੀ। ਮੇਰੀ ਭੁੱਖ ਲਹਿ ਗਈ, ਮੈਨੂੰ ਕਿਰਪਾ ਕਰਕੇ ਆਪ ਦੱਸੋ ਕਿ ਤੁਸੀਂ ਕੌਣ ਹੋ? ਮਹਾਰਾਜ ਕਹਿੰਦੇ, ਭਾਈ ਲਾਲੋ, ਤੂੰ ਸਾਨੂੰ ਜਾਣਦਾ ਹੈ? ਦੱਸਣਾ ਤਾਂ ਉਹਨੂੰ ਹੁੰਦਾ, ਉਹਨਾਂ ਨੂੰ ਹੁੰਦਾ ਜਿਹੜਾ ਨਾ ਜਾਣਦਾ ਹੋਵੇ। ਕਹਿਣ ਲੱਗਿਆ, ਤੁਸੀਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਤਾਂ ਨਹੀਂ ਹੋ? ਕਹਿੰਦੇ, ਹਾਂ। ਫਿਰ ਜਾਣਦਾ ਹੈ ਤਾਂ ਤੂੰ ਚਰਨਾਂ ਤੇ ਢਹਿ, ਤੂੰ ਜਾਣਦਾ ਹੀ ਹੈ, ਚਰਨਾਂ ਤੇ ਢਹਿ ਪਿਆ। ਪਾਤਸ਼ਾਹ, ਸੁਣਿਆ ਸੀ, ਮਨ ਮੇਰਾ ਭੁੱਖਾ ਪਿਆਸਾ ਸੀ, ਦਰਸ਼ਨਾਂ ਦੀ ਲੋਚ ਸੀ, ਪਰ ਪਤਾ ਨਹੀਂ ਸੀ ਲੱਗਦਾ ਕਿ ਆਪ ਹੋ ਕਿੱਥੇ। ਝੋਲੇ ਭੁਲੇਖੇ ਪੈਂਦੇ ਸੀ ਆਪ ਦੇ ਦਰਸ਼ਨਾਂ ਦੇ। ਕਿਤੋਂ ਕਿਤੋਂ ਕੋਈ ਧੁਰ ਦਰਗਾਹ ਤੋਂ ਸੰਦੇਸ਼ ਆਉਂਦੇ ਸੀ, ਤੂੰ ਫਿਕਰ ਨਾ ਕਰ, ਆ ਗਿਆ ਜਿਹਨੇ ਤੈਨੂੰ ਮੇਰੇ ਨਾਲ ਮਿਲਣਾ ਹੈ। ਮੈਂ ਸਿੱਧਾ ਨਹੀਂ ਕਿਸੇ ਨੂੰ ਮਿਲਦਾ, ਮੈਂ ਮਿਲਦਾ ਹਾਂ ਤਾਂ ਆਪਣੇ ਪੂਰੇ ਸਤਿਗੁਰੂ ਰੂਪ ਦੇ ਅੰਦਰ ਮਿਲਦਾ ਹਾਂ। ਸੋ ਕਿਰਪਾ ਕੀਤੀ, ਬੜਾ ਮਨ ਵਿੱਚ ਚਾਅ ਆਇਆ। ਕਹਿਣ ਲੱਗਿਆ ਹੱਥ ਬੰਨ੍ਹ ਕੇ, ਪਾਤਸ਼ਾਹ, ਮੈਂ ਕੁਛ ਬਣਾਵਾਂ ਖਾਣ ਵਾਸਤੇ। ਬਾਹਰ ਗਿਆ, ਜਾ ਕੇ ਸਾਗ ਤੋੜ ਲਿਆਂਦਾ। ਬੀਬੀ ਨੇ ਬਾਜਰੇ ਦੀ ਰੋਟੀ ਲਾਹੀ, ਸਾਗ ਦੀ ਪਿੰਨੀ ਬਣਾਈ, ਭੁਰਜੀ ਬਣਾ ਕੇ ਉੱਤੇ ਰੱਖ ਦਿੱਤਾ। ਮਰਦਾਨਾ ਦੇਖਦਾ ਹੈ, ਇਹ ਰੋਟੀ ਲੰਘੇਗੀ ਕਿਵੇਂ? ਮਰਦਾਨਾ ਕਹਿੰਦਾ, ਮਹਾਰਾਜ ਮਹਾਰਾਜ ਕਹਿੰਦੇ, ਮਰਦਾਨਿਆ, ਤੂੰ ਕਦੇ ਪਿਆਰ ਦੀ ਬਣੀ ਹੋਈ ਚੀਜ਼ ਨਹੀਂ ਖਾਧੀ। ਪਿਆਰ ਦੀ ਬਣੀ ਹੋਈ ਚੀਜ਼ ਦੇ ਵਿੱਚ ਜੋ ਰਸ ਹੁੰਦਾ ਹੈ, ਉਹਨੂੰ ਕੋਈ ਬਿਆਨ ਨਹੀਂ ਕਰ ਸਕਦਾ। ਦੁਆਪਰ ਯੁੱਗ ਦੇ ਅੰਦਰ ਕ੍ਰਿਸ਼ਨ ਮਹਾਰਾਜ ਦੇ ਘਰ ਜਾਂਦੇ ਹਨ, ਰਾਜਿਆਂ ਨੂੰ ਛੱਡ ਦਿੱਤਾ। ਉਹ ਕੀ ਖਿਲਾਉਂਦੇ ਨੇ ਕਿ ਸਾਗ ਵਿੱਚ ਲੂਣ ਵੀ ਨਹੀਂ ਸੀ ਪਾਇਆ, ਪਰ ਪਤਾ ਨਹੀਂ ਲੱਗਦਾ ਆਪ ਬੜੇ ਪਿਆਰ ਦੇ ਨਾਲ ਸਾਗ ਖਾ ਰਹੇ ਨੇ, ਪ੍ਰਸ਼ਾਦਾ ਛਕ ਰਹੇ ਨੇ। ਕੇਲਿਆਂ ਦਾ ਗੁੱਦਾ ਸੁੱਟਿਆ ਜਾ ਰਿਹਾ ਹੈ, ਲੇਕਿਨ ਆਪ ਛਿੱਲੜ ਖਾਈ ਜਾ ਰਹੇ ਨੇ। ਜਦੋਂ ਬਿੱਦਰ ਜੀ ਨੇ ਆ ਕੇ ਟੋ ਟੋਕਿਆ ਘਰਵਾਲੀ ਨੂੰ ਕਿ ਆਹ ਕੀ ਅਵਗਿਆ ਕਰ ਰਹੇ ਰਹੇ ਹੋ, ਗੁੱਦਾ ਸੁੱਟੀ ਜਾਂਦੇ ਹੋ ਤੇ ਛਿੱਲੜ ਖਵਾਈ ਜਾ ਰਹੇ ਹੋ। ਨੇ ਉਸੇ ਵੇਲੇ ਆਵਾਜ਼ ਆਈ, ਬਿੱਦਰ, ਤੈਨੂੰ ਨਹੀਂ ਪਤਾ ਪਿਆਰ ਦੇ ਹੱਥਾਂ ਵਿੱਚ ਕਿੰਨਾ ਰਸ ਹੁੰਦਾ ਹੈ। ਗੁੱਦਿਆਂ 'ਚ ਰਸ ਨਹੀਂ ਜੋ ਛਿੱਲੜਾਂ ਵਿੱਚ ਆ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨੇ ਨੂੰ ਕਿਹਾ, ਮੂੰਹ ਵਿੱਚ ਪਾ ਕੇ ਦੇਖ ਮਰਦਾਨੇ। ਜਦੋਂ ਇੱਕ ਬੁਰਕੀ ਪਾਈ, ਮਹਾਰਾਜ ਵੱਲ ਭੇਦ ਭਰਿਆ ਅੱਖਾਂ ਨਾਲ ਦੇਖਦਾ ਹੈ। ਮਹਾਰਾਜ ਨੇ ਕਿਹਾ, ਕੀ ਗੱਲ ਮਰਦਾਨਿਆ? ਕਹਿੰਦਾ, ਪਾਤਸ਼ਾਹ, ਮੈਂ ਸੁਣਿਆ ਤਾਂ ਸੀ ਪਰ ਪਰ ਖਾਧਾ ਨਹੀਂ ਸੀ, ਮੈਂ ਕਿਵੇਂ ਦੱਸਾਂ ਕਿ ਇਸ ਦਾ ਕੀ ਸਵਾਦ ਹੈ। ਇਸ ਤਰ੍ਹਾਂ ਆਪ ਨੇ ਪਿਆਰ ਦੇ ਨਾਲ ਤਿੰਨ ਦਿਨ ਗੁਜ਼ਾਰੇ, ਉਪਦੇਸ਼ ਦਿੱਤਾ, ਪਿਆਰ ਦਿੱਤਾ, ਰਸਤਾ ਦਿਖਾਇਆ। ਤਿੰਨ ਦਿਨ ਇਸੇ ਤਰ੍ਹਾਂ ਲੰਘੇ ਜਿਵੇਂ ਤਿੰਨ ਸੌ ਸਾਲ ਲੰਘੇ ਹੁੰਦੇ ਹਨ। ਇੰਨੀ ਸਾਂਝ ਪੈ ਗਈ ਕਿ ਸਰੀਰ ਦਾ ਕੋਈ ਵੀ ਕਣ ਬਾਕੀ ਨਹੀਂ ਰਿਹਾ ਜਿਹੜਾ ਭਾਈ ਲਾਲੋ ਕੋਲ ਰਹਿ ਗਿਆ। ਨਾ ਤਨ ਨਾ ਮਨ ਰਿਹਾ, ਨਾ ਬੁੱਧੀ ਰਹੀ, ਨਾ ਚਿੱਤ ਰਿਹਾ, ਨਾ ਮੈਂ ਨਾ ਮਨ ਰਿਹਾ, ਨਾ ਮੈਂ ਭਾਵ ਰਿਹਾ। ਗੁਰੂ ਤੋਂ ਨਿਛਾਵਰ ਕਰ ਦਿੱਤਾ।
ਆਪ ਖਾਲੀ ਹੋ ਗਿਆ। ਜਦੋਂ ਖਾਲੀ ਹੋ ਜਾਵੇ, ਫਿਰ ਪਰਮੇਸ਼ਰ ਦਾ ਰੂਪ ਹੋ ਜਾਇਆ ਕਰਦਾ ਹੈ। ਤੀਸਰੇ ਦਿਨ ਆਪ ਨੇ ਕਿਹਾ, ਭਾਈ ਲਾਲੋ, ਹੁਣ ਅਸੀਂ ਜਾਣਾ ਹੈ। ਸਾਰੀ ਰਾਤ ਭਾਈ ਲਾਲੋ ਨੂੰ ਨੀਂਦ ਨਹੀਂ ਆਈ। ਜਨਮਨ ਜਨਮਾਂਤਰਾਂ ਤੋਂ ਬਾਅਦ ਮੇਲ ਹੋਇਆ ਹੈ ਸਿਰਫ ਤਿੰਨ ਦਿਨ ਦਾ, ਇਹ ਤਾਂ ਇਉਂ ਲੰਘਦਾ ਹੈ ਜਿਵੇਂ ਸਕਿੰਟ ਹੋਇਆ ਹੁੰਦਾ ਹੈ ਮਿਲਿਆਂ ਨੂੰ। ਇੰਨੀ ਛੇਤੀ ਜਾ ਰਹੇ ਨੇ। ਸਾਰੀ ਰਾਤ ਵਿਚਾਰਦਾ ਚੱਲਿਆ ਗਿਆ, ਨੇਤਰਾਂ 'ਚ ਨੀਂਦ ਨਹੀਂ ਆਉਂਦੀ। ਕਦੇ ਉੱਠ ਕੇ ਬੈਠ ਜਾਂਦਾ ਹੈ, ਕਦੇ ਅੰਦਰ ਅਰਦਾਸਾਂ ਕਰਦਾ ਹੈ, ਪਾਤਸ਼ਾਹ ਜਾਇਓ ਨਾ। ਜਦੋਂ ਆਪ ਸਵੇਰੇ ਤਿਆਰ ਹੋਏ ਜਾਣ ਵਾਸਤੇ, ਉਸ ਵੇਲੇ ਬੋਲ ਨਹੀਂ ਸਕਦਾ। ਝੜੀ ਲਾ ਦਿੱਤੀ ਨੇਤਰਾਂ ਨੇ ਹੰਝੂਆਂ ਦੀ, ਬੋਲਦਾ ਨਹੀਂ, ਦੋਵੇਂ ਹੱਥ ਜੋੜੀ ਖੜ੍ਹਾ ਹੈ। ਮਹਾਰਾਜ ਕਹਿੰਦੇ, ਭਾਈ ਲਾਲੋ, ਆਗਿਆ ਦੇਵੋ ਨਾ, ਅਸੀਂ ਜਾਈਏ। ਚਰਨਾਂ ਤੇ ਢਹਿ ਪਿਆ, ਨੇਤਰਾਂ 'ਚੋਂ ਨੀਰ ਵਗਦਾ ਹੈ, ਗਲ ਗਲਾ ਰੁਕਿਆ ਹੋਇਆ ਹੈ, ਬੋਲ ਨਹੀਂ ਸਕਦਾ, ਕੰਨ ਸੁਣ ਨਹੀਂ ਸਕਦੇ ਜੋ ਗੁਰੂ ਮਹਾਰਾਜ ਕਹਿੰਦੇ ਨੇ। ਭਾਈ ਲਾਲੋ, ਤੂੰ ਕਰਤਾਰ ਨੂੰ ਚੇਤੇ ਕਰ, ਵਾਹਿਗੁਰੂ ਨੂੰ ਮਨ ਵਿੱਚ ਵਸਾ। ਅਸੀਂ ਹੁਣ ਜਾ ਰਹੇ ਹਾਂ, ਕਿਸੇ ਹੋਰ ਦੇਸ਼ ਵਿੱਚ ਜਾ ਰਹੇ ਹਾਂ। ਉਸ ਵੇਲੇ ਚਰਨ ਫੜ ਲਏ ਲਏ ਕਹਿਣ ਲੱਗਿਆ, ਪਾਤਸ਼ਾਹ, ਪਾਤਸ਼ਾਹ, ਮੇਰੇ ਤੋਂ ਕਿਹੜਾ ਗੁਨਾਹ ਹੋ ਗਿਆ, ਤੁਸੀਂ ਇਸ ਘਰ ਨੂੰ ਛੱਡ ਕੇ ਜਾ ਰਹੇ ਹੋ? ਕੀ ਗੱਲ, ਆਪ ਇੱਥੇ ਰਹਿੰਦੇ ਨਹੀਂ? ਸਦੀਆਂ ਬੀਤ ਗਈਆਂ, ਜਨਮ ਬੀਤ ਗਏ ਮੈਨੂੰ ਤੁਹਾਡਾ ਇੰਤਜ਼ਾਰ ਕਰਦੇ ਨੂੰ। ਇੰਨੀ ਛੇਤੀ ਵਿਛੋੜਾ ਮੈਂ ਤਾਂ ਸਹਿ ਨਹੀਂ ਸਕਣਾ ਆਪ ਦਾ। ਗੁਰੂ ਮਹਾਰਾਜ ਕਹਿਣ ਲੱਗੇ, ਭਾਈ ਲਾਲੋ, ਸੰਸਾਰ ਦਮੂਹਾ ਹੈ। ਭਾਈ ਮਰਦਾਨੇ ਦਾ ਦਿਲ ਬਹੁਤ ਦੁਖੀਆ ਹੋਇਆ ਹੈ। ਜਦੋਂ ਇਹ ਜਾਂਦਾ ਹੈ ਸੈਦਪੁਰ ਦੇ ਵਿੱਚ, ਉਸ ਵੇਲੇ ਲੋਕ ਇਹਨੂੰ ਬੋਲੀਆਂ ਮਾਰਦੇ ਨੇ, ਮਿਹਣੇ ਮਾਰਦੇ ਨੇ, ਜੋ ਇਹ ਸਹਿ ਨਹੀਂ ਸਕਿਆ। ਮਰਦਾਨਾ ਕਹਿਣ ਲੱਗਿਆ, ਭਾਈ ਲਾਲੋ, ਜਿਵੇਂ ਤੂੰ ਗੁਰੂ ਨਾਨਕ ਨੂੰ ਪਿਆਰ ਕਰਦਾ ਹੈ, ਮੇਰੇ ਅੰਦਰ ਵੀ ਗੁਰੂ ਨਾਨਕ ਦਾ ਪਿਆਰ ਹੈ। ਮੈਂ ਇਹਨਾਂ ਦੇ ਬਾਰੇ ਕੋਈ ਗੱਲ ਸਹਿ ਨਹੀਂ ਸਕਦਾ। ਇਸ ਤੋਂ ਪਹਿਲਾਂ ਇਹਨਾਂ ਦੇ ਬਾਰੇ ਕੋਈ ਮਾੜਾ ਬਚਨ ਕਹੇ, ਮੈਂ ਇਹ ਕਹਿ ਦਿੰਦਾ ਹਾਂ ਕਿ ਹੇ ਪਾਤਸ਼ਾਹ, ਮੇਰਾ ਸਰੀਰ ਛੁੱਟ ਛੁੱਟ ਜਾਵੇ ਤੇ ਕੋਈ ਗੱਲ ਨਹੀਂ, ਪਰ ਮੈਂ ਤੇਰੇ ਖਿਲਾਫ ਕੋਈ ਗੱਲ ਨਾ ਸੁਣਾਂ। ਭਾਈ ਲਾਲੋ, ਮੈਂ ਜਦੋਂ ਜਾਂਦਾ ਹਾਂ, ਲੋਕ ਮੈਨੂੰ ਪੁੱਛਦੇ ਨੇ, ਤੂੰ ਕੌਣ ਹੈ? ਜਦੋਂ ਮੈਂ ਕਹਿੰਦਾ ਮਰਦਾਨਾ ਹਾਂ, ਦੂਸਰਾ ਬੋਲ ਪੈਂਦਾ ਹੈ ਕਿ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ ਕਿ ਇਹ ਰਾਈਏ ਦਾ ਮਰਾਸੀ ਹੈ। ਆ ਨਾਨਕ ਤਪਾ ਹੋਇਆ ਹੈ ਇੱਕ ਨਵਾਂ ਹੀ, ਜਿਹਨੇ ਸਾਰਿਆਂ ਮਰਿਆਦਾ ਭੰਗ ਕਰ ਦਿੱਤੀਆਂ। ਜਨੇਊ ਉਹਨੇ ਨਹੀਂ ਪਾਇਆ, ਚੌਂਕੇ ਵਿੱਚ ਉਹ ਨਹੀਂ ਰੋਟੀ ਖਾਂਦਾ, ਸੁੰਦਰ ਦੇ ਘਰ ਰੋਟੀ ਖਾ ਰਿਹਾ ਹੈ। ਕਰਮ ਧਰਮ ਭ੍ਰਿਸ਼ਟ ਕਰ ਦਿੱਤੇ ਨੇ, ਇਹ ਕੁਰਾਹੀਏ ਦਾ ਮਰਾਸੀ ਹੈ। ਕਹਿਣ ਲੱਗਿਆ, ਭਾਈ ਲਾਲੋ, ਮੈਂ ਕਿਸ ਤਰ੍ਹਾਂ ਗੁਰੂ ਨਾਨਕ ਦੇ ਖਿਲਾਫ ਸੁਣਾਂ? ਗੁਰੂ ਨਾਨਕ ਕਹਿਣ ਲੱਗੇ, ਭਾਈ ਲਾਲੋ, ਦੁਨੀਆ ਮੂਹੀ ਹੋਇਆ ਕਰਦੀ ਹੈ, ਇਹਨੂੰ ਕੋਈ ਪ੍ਰਸੰਨ ਨਹੀਂ ਕਰ ਸਕਦਾ ਤੇ ਨਾ ਹੀ ਕੋਈ ਕਰ ਸਕਿਆ। ਇਹਨਾਂ ਦੁਨੀਆ ਦੇ ਅੰਦਰ, ਇਸ ਦੁਨੀਆ ਦੇ ਅੰਦਰ ਬੰਦਗੀ ਕਰਨ ਵਾਲਿਆਂ ਨੂੰ, ਨਾਮ ਜਪਣ ਵਾਲਿਆਂ ਨੂੰ, ਬੈਰਾਗੀਆਂ ਨੂੰ ਪਹਿਲਾਂ ਪਹਿਲਾਂ ਬਹੁਤ ਤਕਲੀਫਾਂ ਸਹਿਣੀਆਂ ਪੈਂਦੀਆਂ ਨੇ। ਬਹੁਤ ਬੋਲ ਕਬੋਲ ਘਰਦਿਆਂ ਦੇ, ਲੋਕਾਂ ਦੇ ਪੈਂਦੇ ਨੇ। ਉਹ ਮਹਾਰਾਜ ਕਹਿੰਦੇ, ਬੜਾ ਔਖਾ ਹੈ ਦੁਨੀਆ ਦੇ ਅੰਦਰ ਰਹਿਣਾ। ਭਾਈ ਲਾਲੋ, ਸੰਸਾਰ ਦਾ ਸੁਭਾਅ ਐਸਾ ਹੈ, ਇੱਕ ਉਹ ਨੇ ਜਿਨ੍ਹਾਂ ਦੀ ਸੁਰਤ ਜਾਗੀ ਹੋਈ ਹੈ ਤੇ ਪ੍ਰਭੂ ਨੂੰ ਮਿਲੇ ਹੋਏ ਨੇ, ਉਹਨਾਂ ਦੇ ਹਿਰਦੇ ਵਿੱਚ ਹੁੰਦਾ ਹੈ ਕਿ ਸੰਸਾਰ ਦਾ ਭਲਾ ਕਰੀਏ। ਜਿਹੜੇ ਬੰਦਗੀ ਕਰਨ ਵਾਲੇ ਨੇ ਉਹਨੂੰ ਉਹ ਸੰਸਾਰ ਦੀ ਚਾਕਰੀ ਕਰਦੇ ਨੇ ਦਰਗਾਹ ਵਿੱਚ ਜਾ ਕੇ। ਸਤਿਗੁਰੂ ਨਾਨਕ ਕਹਿਣ ਲੱਗੇ, ਭਾਈ ਲਾਲੋ, ਇਹ ਸੰਸਾਰ ਨੂੰ ਨਹੀਂ ਪਤਾ, ਆਪਣੇ ਉੱਤੇ ਬੇਅੰਤ ਬੋਝ ਚਾੜ੍ਹ ਰਹੇ ਨੇ, ਸਤਿਗੁਰ ਦੀ ਨਿੰਦਿਆ ਕਰਕੇ ਪਾਪਾਂ ਦੇ ਭਾਗੀ ਹੋ ਰਹੇ ਨੇ। ਈਰਖਾ ਦੇ ਨਾਲ ਮਰਦਾਨੇ ਨੂੰ ਬੋਲ ਕਬੋਲ ਕਹਿ ਰਹੇ ਨੇ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਨੂੰ ਤਾਂ ਕੋਈ ਬੁਰਾ ਕਹਿੰਦਾ ਹੈ ਉਹ ਬੁਰਾ ਨਹੀਂ ਲੱਗਦਾ, ਨਿੰਦਿਆ ਕਰਦਾ ਹੈ ਸਾਨੂੰ ਖੁਸ਼ੀ ਹੁੰਦੀ ਹੈ। ਲੇਕਿਨ ਜਿਹੜਾ ਨਿੰਦਿਆ ਕਰਦਾ ਹੈ ਉਹਦੇ ਸਿਰ ਦੇ ਉੱਤੇ ਬੇਅੰਤ ਬੇਅੰਤ ਪਾਪ ਚੜ੍ਹ ਜਾਂਦੇ ਹਨ। ਇਸ ਤਰ੍ਹਾਂ ਦੇ ਨਾਲ ਫਰਮਾਨ ਕਰਦੇ ਨੇ, ਭਾਈ ਲਾਲੋ, ਸਾਰਾ ਸ਼ਹਿਰ ਨਿੰਦਿਆ ਕਰ ਰਿਹਾ ਹੈ। ਜਿਹੜੇ ਪ੍ਰੇਮੀ ਆਉਂਦੇ ਨੇ ਸਤਸੰਗ ਦੇ ਅੰਦਰ, ਉਹਨਾਂ ਦਾ ਦਿਲ ਬਹੁਤ ਦੁਖੀ ਹੋ ਰਿਹਾ ਹੈ ਨਿੰਦਿਆ ਸੁਣ ਕੇ। ਚੰਗਾ ਇਹ ਹੈ ਕਿ ਅਸੀਂ ਜਾਈਏ। ਭਾਈ ਲਾਲੋ ਨੇ ਚਰਨ ਫੜ ਲਏ, ਇਹ ਅਵਗਿਆ ਜ਼ਰੂਰ ਇਹ ਕਰਦਾ ਹੈ। ਸ਼ਹਿਰ ਸ਼ਾਹ, ਤੁਹਾਡਾ ਪਿਆਰ ਮੈਂ ਕਿਵੇਂ ਛੱਡਾਂ, ਇੱਥੇ ਰਹਿ ਜਾਓ, ਅੰਦਰ ਬਾਹਰ ਨਾ ਜਾਓ। ਤਰਲਾ ਕਰ ਰਿਹਾ ਹੈ। ਮਹਾਰਾਜ ਨੇ ਕਿ ਮਹਾਰਾਜ ਨੇ ਹਿਰਦੇ ਦੀ ਵੇਦਨਾ ਦੇਖੀ, ਕਹਿਣ ਲੱਗੇ, ਮਰਦਾਨਿਆ, ਹੁਣ ਅਸੀਂ ਇਹਨੂੰ ਛੱਡ ਨਹੀਂ ਸਕਦੇ, ਕਿਉਂਕਿ ਆਦਿ ਜੁਗਾਦ ਤੋਂ ਇਹ ਚੱਲਿਆ ਆ ਰਿਹਾ ਹੈ। ਪਰਮੇਸ਼ਰ ਨੂੰ ਕੋਈ ਭੁੱਖ ਨਹੀਂ ਹੁੰਦੀ, ਸਤਿਗੁਰੂ ਨੂੰ ਕੋਈ ਭੁੱਖ ਨਹੀਂ ਹੁੰਦੀ, ਕਿਉਂਕਿ ਗੁਰੂ ਨੂੰ ਸੰਗਤ ਨੂੰ ਜੇ ਕੋਈ ਭੁੱਖ ਹੈ ਤਾਂ ਉਹ ਪਿਆਰ ਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਕਹਿੰਦੇ, ਮਰਦਾਨਿਆਂ, ਤੂੰ ਤਲਵੰਡੀ ਜਾਇਆ, ਅਸੀਂ ਹੁਣ ਭਾਈ ਲਾਲੋ ਨੂੰ ਛੱਡ ਨਹੀਂ ਸਕਦੇ। ਇਹਨਾਂ।